ਸਟੈਂਪ ਪੇਪਰ, ਅਸ਼ਟਾਮ ਪੇਪਰ, ਉਹਨਾਂ ਦੇ ਰੰਗ ਬਦਲਤੇ। ਤੁਸੀਂ ਸੋਚੋਗੇ ਇਹਦੇ ਨਾਲ ਕੀ ਫਰਕ ਪੈ ਜਾਊਗਾ? ਬਹੁਤ ਵੱਡਾ ਫਰਕ ਪਊਗਾ ਇਹਦੇ ਨਾਲ। ਜਿਹੜਾ ਵਪਾਰੀ ਹੈ, ਉਹਨੇ ਆਪਣੀ ਫੈਕਟਰੀ ਲਾਉਣੀ ਹੈ, ਉਹਨੇ ਜ਼ਮੀਨ ਚਾਹੀਦੀ ਉਹਨੂੰ। ਉਹਨੇ ਕਿਤੇ ਫਰਜ਼ ਕਰ ਲਓ ਮੁੱਲਾਂਪੁਰ ਦਾਖੇ ਕੋਲੇ 60 ਏਕੜ ਜ਼ਮੀਨ ਲੈ ਲਈ ਉਹਨੇ, ਉਹਨੂੰ 2-3 ਕਰੋੜ ਦਾ, 4 ਕਰੋੜ ਦਾ ਕਿੱਲਾ ਪਿਆ, 200, 225 ਕਰੋੜ ਲੱਗ ਗਿਆ। ਉਹਨੇ ਫੈਕਟਰੀ ਲਾਉਣੀ ਹੈ। ਪਹਿਲਾਂ ਉਹ CLU ਦੇ ਮਗਰ ਜਾਊਗਾ, 6 ਮਹੀਨੇ CLU ਲੱਭਦੇ ਹੀ ਨਹੀਂ ਵੀ ਕਿੱਥੇ ਹੈ। ਕਿਤੇ ਗੱਲ ਕਰ ਕਰ ਕੁਰ ਕੇ MLA ਨੂੰ ਲੱਭੂ, ਫਿਰ ਉਹ ਫਿਰ ਕੋਈ ਬਾਬੂ ਲੱਭੂ, ਕਰਦੇ ਕਰਾਉਂਦੇ CLU ਦੇ ਕਹਿੰਦੇ ਇੰਨੇ ਇੰਨੇ ਲੱਗਣਗੇ। ਕਹਿੰਦਾ ਲੈ ਲਓ ਜੀ, ਮੈਂ ਤਾਂ 6 ਮਹੀਨੇ ਤੋਂ ਤੁਰਿਆ ਫਿਰਦਾ। ਪਹਿਲੀ ਰਿਸ਼ਵਤ ਦੇ ਦਿੱਤੀ। ਉਹਨੇ ਆਖਿਆ ਸ਼ੁਕਰ ਹੈ ਚਲੋ CLU ਹੋ ਗਿਆ, ਲਾਈਏ ਫੈਕਟਰੀ। ਉਹ ਨਾ ਨਾ ਨਾ, ਪੋਲੂਸ਼ਨ ਵਾਲੇ ਕਹਿੰਦੇ ਸਾਡੇ ਕੋਲ ਆ, ਅਸੀਂ ਵੀ ਹੈਗੇ ਆ ਇੱਥੇ। ਉਹ ਕਹਿੰਦਾ ਇਹ ਕੌਣ ਨੇ? ਇਹ ਪੋਲੂਸ਼ਨ ਵਾਲੇ ਆ ਜੀ, ਇਹਨਾਂ ਤੋਂ ਬਿਨਾਂ ਤਾਂ ਹੋ ਹੀ ਨਹੀਂ ਸਕਦਾ। ਪੋਲੂਸ਼ਨ ਵਾਲਿਆਂ ਦਾ ਬੰਦਾ ਲੱਭਿਆ ਜੀ। ਫਿਰ ਉਹਨਾਂ ਨੇ ਫਿਰ ਜਿੰਨੀ ਕੁ ਛਿੱਲ ਉਹਨਾਂ ਨੇ ਲਾਉਣੀ ਸੀ ਉਹਨਾਂ ਨੇ ਲਾ ਲਈ। ਉਹ ਕਹਿੰਦਾ ਚੱਲ ਠੀਕ ਹੈ ਯਾਰ, ਹੁਣ ਤਾਂ ਲਾ ਲਈਏ। ਨਾ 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 ਨਾ, ਫਾਇਰ ਵਾਲੇ ਕਹਿੰਦੇ ਇੱਧਰ ਆ ਤੂੰ, ਲੈ ਅੱਗ ਲੱਗ ਗਈ ਕੱਲ੍ਹ ਨੂੰ ਤੇਰੀ ਫੈਕਟਰੀ 'ਚ, ਕੋਈ ਸਾਥੋਂ ਕਿਵੇਂ ਐਂ ਥੋੜ੍ਹੀ ਅੱਗ ਲੱਗਣ ਦੇ ਦਾਂਗੇ, ਪਹਿਲਾਂ ਸਾਡੀ ਅੱਗ ਬੁਝਾ। ਉਹਨਾਂ ਨੂੰ ਠੰਡੇ ਕੀਤਾ, ਕਰਦੇ ਕਰਾਉਂਦੇ ਜੀ 3 ਸਾਲ ਲੱਗ ਗਏ। 3 ਸਾਲ ਤੋਂ ਉਹਦੀ ਜ਼ਮੀਨ 200 ਕਰੋੜ, 225 ਕਰੋੜ ਸਟੱਕ ਹੋਇਆ ਪਿਆ, ਪੈਸਾ ਸਟੱਕ ਹੋਇਆ ਪਿਆ। ਉਹ ਫਿਰ ਇਹ ਸੋਚਣ ਲੱਗਾ ਜ਼ਮੀਨ ਹੀ ਵੇਚ ਦਿੰਦੇ ਹਾਂ, ਚਲੋ ਮੱਧ ਪ੍ਰਦੇਸ਼ ਚੱਲਦੇ ਹਾਂ, ਕਿਤੇ ਹੋਰ ਚੱਲਦੇ ਹਾਂ। ਅਸੀਂ ਉਹਦਾ ਇੱਕ ਹੱਲ ਕੱਢ ਲਿਆ। ਮੈਂ ਅਫਸਰਾਂ ਦੀ ਮੀਟਿੰਗ ਬੁਲਾਈ, ਮੈਂ ਕਿਹਾ ਵੀ ਆਪਾਂ ਅਸ਼ਟਾਮ ਪੇਪਰਾਂ ਦੇ ਰੰਗ ਬਦਲ ਸਕਦੇ ਹਾਂ? ਕਹਿੰਦੇ ਬਦਲ ਸਕਦੇ ਹਾਂ। ਮੈਂ ਠੀਕ ਹੈ। ਹੁਣ ਜਿਹੜਾ ਅਸੀਂ ਕੀਤਾ green stamp paper for industry, ਸਨਅਤਕਾਰ ਨੂੰ, ਵਪਾਰੀ ਨੂੰ ਜ਼ਮੀਨ ਉਹਨੇ ਖਰੀਦਣੀ ਨਹੀਂ, ਦੇਖਣੀ ਹੈ ਵੀ ਆਹ 40 ਕਿੱਲੇ ਮੈਨੂੰ ਮਿਲਦੇ ਨੇ, ਹਜੇ ਰਜਿਸਟਰੀ ਨਾ ਕਰਾਵੇ, ਉਹ ਸਾਨੂੰ ਦੱਸ ਦੇ ਉਹਦੀ ਆਇਡੈਂਟੀਫਿਕੇਸ਼ਨ ਕਰਕੇ, ਆਹ ਖਤੌਨੀ ਖੇਵਟ ਨੰਬਰ ਆ ਹੈ, ਅਸੀਂ ਪਟਵਾਰੀ ਤੋਂ ਆਪੇ ਪੁੱਛ ਲਾਂਗੇ, ਤਹਿਸੀਲਦਾਰ ਤੋਂ, ਸਾਡੇ ਪੋਰਟਲ ਤੇ ਚੱਲ ਜੇ ਜਾਂ ਸਾਡੇ ਕੋਲ ਇਨਵੈਸਟ ਪੰਜਾਬ ਦੇ ਦਫ਼ਤਰ ਚ ਆ ਜੇ।
ਸਾਡੀ ਟੀਮ ਜਾਊ ਸੀਐਲਯੂ ਵਾਲੀ, ਸਾਡੀ ਟੀਮ ਜਾਊ ਫਾਇਰ ਦੀ, ਸਾਡੀ ਟੀਮ ਜਾਊ ਫੋਰੈਸਟ ਦੀ, ਸਾਡੀ ਟੀਮ ਜਾਊਗੀ ਪੋਲੂਸ਼ਨ ਦੀ। 15 ਦਿਨ ਲੱਗਣਗੇ ਜੀ। 15 ਦਿਨਾਂ ਦੇ ਵਿੱਚ ਸਾਡੀਆਂ ਤਿੰਨੇ ਚਾਰੇ ਟੀਮਾਂ ਆ ਕੇ ਸਾਨੂੰ ਕਲੀਅਰੈਂਸ ਦੇ ਦੇਣਗੀਆਂ, ਸਾਨੂੰ ਇੱਥੇ ਫੈਕਟਰੀ ਲੱਗਣ ਤੇ ਕੋਈ ਦਿੱਕਤ ਨਹੀਂ। ਤਾਂ ਅਸੀਂ ਵਪਾਰੀ ਨੂੰ ਕਵਾਂਗੇ, ਤੂੰ ਹੁਣ ਐ ਕਰ, ਜ਼ਮੀਨ ਦੇ ਮਾਲਕ ਨੂੰ ਬੁਲਾ ਲਾ, ਸਾਡੇ ਦਫ਼ਤਰ 'ਚ ਹੀ ਆ ਜਾ, ਕਚਹਿਰੀ ਜਾਣ ਦੀ ਲੋੜ ਨਹੀਂ, ਉੱਥੇ ਹੀ ਤਹਿਸੀਲਦਾਰ ਬਿਠਾਇਆ ਹੋਇਆ ਇਨਵੈਸਟ ਪੰਜਾਬ ਦੇ ਦਫ਼ਤਰ 'ਚ, ਰਜਿਸਟਰੀ ਕਰਾ ਲਾ। ਪਰ ਤੈਨੂੰ ਆ ਤਾੜੀਆਂ ਤੋਂ ਪਹਿਲਾਂ ਇੱਕ ਗੱਲ ਸੁਣ ਲਿਓ, ਪਰ ਹਰੇ ਰੰਗ ਦਾ ਸਟਾਂਪ ਪੇਪਰ ਖਰੀਦਣਾ ਪਊਗਾ। ਹਰੇ ਰੰਗ ਦਾ ਸਟਾਂਪ ਪੇਪਰ ਥੋੜ੍ਹਾ ਜਿਹਾ ਮਹਿੰਗਾ ਹੋਊਗਾ, ਕਿਉਂਕਿ ਉਹਦੇ ਵਿੱਚ ਸੀਐਲਯੂ ਦੀ ਫੀਸ ਵੀ ਹੋਊਗੀ, ਉਹ 'ਚ ਪੋਲੂਸ਼ਨ ਦੀ ਫੀਸ ਵੀ ਹੋਊਗੀ, ਉਹਦੇ ਵਿੱਚ ਫੋਰੈਸਟ ਵਾਲਿਆਂ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ, ਉਹ 'ਚ ਫਾਇਰ ਦੀ ਕਲੀਅਰੈਂਸ ਦੀ ਫੀਸ ਵੀ ਹੋਊਗੀ। ਤੁਸੀਂ ਹਰੇ ਰੰਗ ਦਾ ਸਟਾਂਪ ਪੇਪਰ ਖਰੀਦਿਆ, 16ਵੇਂ ਦਿਨ ਤੁਹਾਡੀ ਰਜਿਸਟਰੀ ਹੋਈ, 17ਵੇਂ ਦਿਨ ਭੂਮੀ ਪੂਜਨ ਕਰਕੇ ਪਹਿਲੀ ਇੱਟ ਆਪਦੀ ਫੈਕਟਰੀ ਦੀ ਲਾ ਲਓ। ਤੁਹਾਡਾ ਪੈਸਾ ਕਿੰਨੇ ਦਿਨ ਸਟਕ ਹੋਇਆ? ਇੱਕ 24 ਘੰਟੇ ਵੀ ਸਟਕ ਨਹੀਂ ਹੋਇਆ। ਜਿੱਦੇ ਤੁਸੀਂ ਰਜਿਸਟਰੀ ਕਰਾਈ, ਅਗਲੇ ਦਿਨ ਤੁਸੀਂ ਫੈਕਟਰੀ ਲਾ ਲਓ। ਹਾਂ, 6 ਮਹੀਨਿਆਂ ਬਾਅਦ, ਫੈਕਟਰੀ ਚੱਲਣ ਤੋਂ 1.5 ਸਾਲ ਬਾਅਦ ਕੋਈ ਆ ਗਿਆ ਬਾਬੂ, ਇੰਸਪੈਕਟਰ ਕੋਈ ਆ ਗਿਆ, ਕਾਗਜ਼ ਦਿਖਾਓ ਜੀ। ਤੁਸੀਂ ਕੱਲਾ ਗ੍ਰੀਨ ਸਟੈਂਪ ਪੇਪਰ ਦਿਖਾਉਣਾ ਹੈ। ਹਰੇ ਰੰਗ ਦੇ ਸਟਾਂਪ ਪੇਪਰ ਦਾ ਮਤਲਬ ਹੈ ਤੁਸੀਂ ਸਾਰਾ ਕੁਝ ਦਿੱਤਾ ਹੋਇਆ, ਪੇ ਕੀਤਾ ਹੋਇਆ, ਕੋਈ ਕੁਝ ਨਹੀਂ ਇਨਕੁਆਇਰੀ ਕਰ ਸਕਦਾ ਤੁਹਾਡੀ। ਇਸੇ ਤਰ੍ਹਾਂ ਹੀ ਹਾਊਸਿੰਗ ਵਾਸਤੇ ਰੈੱਡ ਕਰਤਾ, ਤੇ ਜਿਹੜੀ ਜ਼ਮੀਨ ਖੇਤੀ ਵਾਲੀ ਹੈ, ਖੇਤੀ ਵਾਲੇ ਨੇ ਖੇਤੀ ਵਾਲੇ ਨੂੰ ਵੇਚੀ ਹੈ, ਉਹਦੇ ਵਾਸਤੇ ਯੈਲੋ।